Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਜਲੰਧਰ ਕੈਂਟ ਦੇ ਵਿੱਚ Vande Bharat ਟਰੇਨ ਜਿਹੜੀ ਹੈ ਉਹ ਇੱਥੇ ਪਹੁੰਚਣੀ ਹੈ ਤੇ ਸਵਾਗਤ ਦੇ ਵਾਸਤੇ ਤਿਆਰੀਆਂ ਹੋ ਚੁੱਕੀਆਂ ਨੇ। ਔਰ ਜਿੱਥੇ ਲੋਕਾਂ ਦੇ ਵਿੱਚ ਖੁਸ਼ੀ ਹੈ ਕਿਉਂਕਿ ਇੱਕ ਕਨੈਕਟੀਵਿਟੀ ਜਿਹੜੀ ਹੈ ਉਹ ਵਧੀਆ ਹੋ ਜਾਂਦੀ ਹੈ, ਕਿਉਂਕਿ ਇੱਕ ਸੁਪਰ ਲਗਜ਼ੂਰੀਅਸ ਟ੍ਰੇਨ ਜਿਹੜੀ ਸੁਪਰ ਫਾਸਟ ਹੈ ਉਹ ਆਉਣ ਵਾਲੀ ਹੈ ਤੇ ਲੋਕਾਂ ਨੂੰ ਵੀ ਸੁਵਿਧਾਵਾਂ ਜਿਹੜੀਆਂ ਨੇ ਉਹ ਮਿਲਣਗੀਆਂ। ਮੇਰੇ ਨਾਲ ਅਸ਼ੋਕ ਸਰੀਨ ਜੀ ਮੌਜੂਦ ਨੇ। ਸਰੀਨ ਸਾਹਿਬ, ਸਭ ਤੋਂ ਪਹਿਲਾਂ ਤਾਂ jagbani ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਔਰ jagbani ਟੀਵੀ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿਵੇਂ ਦੇਖਦੇ ਹੋ ਇਹ ਉਪਰਾਲਾ? ਕਿਉਂਕਿ ਆਮ ਲੋਕਾਂ ਦੇ ਵਾਸਤੇ ਜਾਂ ਵਪਾਰੀ ਵਰਗ ਦੇ ਵਾਸਤੇ ਬਹੁਤ ਵਧੀਆ, ਕਿਉਂਕਿ ਇੱਕ ਕਨੈਕਟੀਵਿਟੀ ਬਹੁਤ ਫਾਸਟ ਹੋ ਜਾਂਦੀ ਹੈ, ਕਿਉਂਕਿ Vande Bharat ਟਰੇਨ ਅੱਜ ਹਰੀ ਝੰਡੀ ਦੇ ਦੇਣੀ ਹੈ, ਫਿਰ ਉਸ ਤੋਂ ਬਾਅਦ ਰੂਟੀਨ ਦੇ ਨਾਲ ਚੱਲਿਆ ਕਰੇਗੀ, ਤਾਂ ਕਿਵੇਂ ਦੇਖਦੇ ਹੋ?
ਮੈਂ ਸਮਝਦਾ ਕਿ ਪੰਜਾਬ ਦੀ ਪ੍ਰਗਤੀ ਦੇ ਰਾਹ ਖੋਲ੍ਹਣ ਵਾਲੀ ਇਹ ਟ੍ਰੇਨ ਹੈ। ਇਹ ਉਹਨਾਂ ਸਰਕਾਰਾਂ ਦਾ ਹੀ ਮਤਲਬ ਇੱਕ ਸਵਾਲ ਹੈ ਜਿਹੜੇ ਇਸ਼ਤਿਹਾਰਾਂ ਤੇ ਗੱਲਾਂ ਤੇ ਕਹਿੰਦੇ ਅਸੀਂ ਕਰਾਂਗੇ। ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਭਾਰਤੀ ਜਨਤਾ ਪਾਰਟੀ ਐਨਡੀਏ ਦੀ ਸਰਕਾਰ ਨੇ ਕਰਕੇ ਦਿਖਾਇਆ। ਔਰ ਇਹ ਜਿਹੜਾ Vande Bharat ਪੰਜਾਬ ਨੂੰ ਪਹਿਲੀ ਟ੍ਰੇਨ ਦਿੱਤੀ ਹੈ, ਅਸੀਂ ਇਸ ਲਈ ਸਾਰੇ ਜਲੰਧਰ ਵਾਸੀਆਂ ਵੱਲੋਂ ਨਰਿੰਦਰ ਮੋਦੀ ਜੀ ਦਾ, ਅਸ਼ਵਨੀ ਵੈਸ਼ਨਵ ਜੀ ਰੇਲ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਪ੍ਰਯਾਸ ਨਾਲ, ਜਿਨ੍ਹਾਂ ਦੀ ਯੋਜਨਾ ਦੇ ਨਾਲ, ਜਿਨ੍ਹਾਂ ਦੇ ਵਿਜ਼ਨ ਦੇ ਨਾਲ ਇਹ ਸੰਭਵ ਹੋ ਸਕਿਆ। ਔਰ ਇਹ Vande Bharat Jalandhar ਸਟਾਪੇਜ ਦੇਣ ਦੇ ਲਈ ਸਭ ਤੋਂ ਵੱਡਾ ਜਿਹੜਾ ਰੋਲ ਅਦਾ ਕੀਤਾ ਸਾਡੇ ਦੇਸ਼ ਦੇ ਕਾਨੂੰਨ ਮੰਤਰੀ ਅਰਜੁਨ ਮੇਘਵਾਲ ਜੀ, ਜਿਹੜੇ ਜਲੰਧਰ ਲੋਕ ਸਭਾ ਦੇ ਇੰਚਾਰਜ ਨੇ। ਮੈਂ ਉਹਨਾਂ ਦਾ ਵੀ ਕੋਟੀ ਕੋਟੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹ ਇੱਕ ਵਿਰਾਸਤ ਦਿੱਤੀ ਹੈ ਔਰ ਇੱਕ ਆਉਣ ਵਾਲੀ ਪੀੜ੍ਹੀਆਂ ਨੂੰ ਅੱਗੇ ਵਧਣ ਦਾ, ਅੱਗੇ ਜਾਣ ਦਾ ਇੱਕ ਰਸਤਾ ਦਿੱਤਾ।
ਕੈਂਟ ਦੇ ਸਟੇਸ਼ਨ ਦੀ ਗੱਲ ਕਰਦੇ ਹਾਂ ਤਾਂ ਬਹੁਤ ਵਧੀਆ ਨੁਹਾਰ ਬਦਲਣੀ ਹੈ। ਅਸੀਂ ਉੱਥੇ ਬੋਰਡ ਲੱਗਾ ਦੇਖਿਆ, ਨਕਸ਼ਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਦਾਂ ਤਿਆਰ ਹੋ ਜਾਊਗਾ। ਔਰ ਇੱਥੇ ਦੀ ਕਨੈਕਟੀਵਿਟੀ, ਚਾਹੇ ਜੰਮੂ ਦੀ ਗੱਲ ਕਰ ਲਈਏ, ਚਾਹੇ ਫਿਰੋਜ਼ਪੁਰ ਨੂੰ ਜਾਣਾ, ਤਾਂ ਇਹ ਵੀ ਇੱਕ ਵਧੀਆ ਸਟੇਸ਼ਨ ਬਣ ਜਾਣਾ।
ਦੇਖੋ, ਮੈਂ ਉਹੀ ਦੱਸ ਰਿਹਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਨਹੀਂ ਹੈ ਕਿ ਸਰਕਾਰਾਂ ਨੇ ਕੰਮ ਨਹੀਂ ਕੀਤੇ ਹੋਣਗੇ, ਕੰਮ ਕੀਤੇ ਹੋਣਗੇ, ਪਰ ਇਦਾਂ ਦੇ ਬੇਮਿਸਾਲ ਕੰਮ। ਸਾਡਾ ਜਲੰਧਰ ਦਾ ਸਟੇਸ਼ਨ ਕੈਂਟ ਦਾ, ਜਲੰਧਰ ਸ਼ਹਿਰ ਦਾ ਅੰਗਰੇਜ਼ਾਂ ਵੇਲੇ ਦਾ ਬਣੇ ਸੀ। ਉਹਦੀ ਉਸਾਰੀ ਲਈ, ਉਹਦੀ ਮਤਲਬ ਇੱਕ ਵਧੀਆ ਬਣੇ, ਉਹਦੇ ਵਾਸਤੇ ਇੱਥੇ ਕਾਂਗਰਸ ਦੇ ਐਮਪੀ ਰਹੇ, ਆਮ ਆਦਮੀ ਪਾਰਟੀ ਦੇ ਐਮਪੀ, ਕਦੀ ਗੱਲ ਹੀ ਨਹੀਂ ਹੋਈ। ਸਾਡੀ ਸਰਕਾਰ ਆਈ, ਪੂਰਨ ਬਹੁਮਤ ਦੀ ਸਰਕਾਰ ਆਈ, ਕੈਂਟ ਸਟੇਸ਼ਨ ਬਣ ਰਿਹਾ ਔਰ ਜਲੰਧਰ ਬਣੇਗਾ। Vande Bharat ਅੱਜ ਅੰਮ੍ਰਿਤਸਰ ਦਿੱਲੀ ਵਾਲੀ ਰੁਕ ਰਹੀ ਹੈ, ਜੰਮੂ ਕਟਰੇ ਵਾਲੀ ਰੁਕੇਗੀ। ਔਰ ਅਸੀਂ ਫੇਰ, ਕਿਉਂਕਿ ਅਸੀਂ ਗੱਲਾਂ ਕਰਨ ਚ, ਇਸ਼ਤਿਹਾਰਬਾਜ਼ੀ ਕਰਨ ਚ, ਬੋਰਡ ਲਵਾਉਣ ਚ ਵਿਸ਼ਵਾਸ ਨਹੀਂ ਕਰਦੇ। ਨਰਿੰਦਰ ਮੋਦੀ ਜੀ ਦਾ ਸਿੱਧਾ ਏਜੰਡਾ ਹੈ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ। ਉਹਦੇ ਏਜੰਡੇ ਤੇ ਕੰਮ ਕਰਦੇ ਆ। ਉਹਦਾ ਹੀ ਅੱਜ ਇਹ ਫਲ ਹੈ, ਉਹਦਾ ਹੀ ਅੱਜ ਰਿਜ਼ਲਟ ਹੈ ਕਿ ਜਲੰਧਰ Vande Bharat ਜਿਹੜੀ ਟ੍ਰੇਨ ਹੈ ਉਹ ਰੁਕ ਰਹੀ ਹੈ।
ਅੱਛਾ, ਹੋਰ ਪ੍ਰੋਜੈਕਟ ਕਿਹੜੇ ਲੈ ਕੇ ਆਉਂਗੇ? ਕਿਉਂਕਿ ਇਹ ਤਾਂ ਹੋ ਗਏ ਬਹੁਤ ਵਧੀਆ, ਲੋਕਾਂ ਨੂੰ ਸਹੂਲਤ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸਰਕਾਰ ਦੇ ਪੱਖੋਂ ਹੋਰ ਕਿਹੜੇ ਜਿਹੜੇ ਲੋਕਾਂ ਨੂੰ ਵਧੀਆ ਸਹੂਲਤ ਦਿੰਦੇ ਹੋਣ, ਕਿਹੜੇ ਪ੍ਰੋਜੈਕਟ ਆਉਣ ਦਾ ਵੇ ਹੈ?
ਤੁਸੀਂ ਦੇਖੋ, ਬਹੁਤ ਵਧੀਆ ਸਵਾਲ ਕੀਤਾ ਹੈ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 5 ਸਾਲ ਕਾਂਗਰਸ ਦੀ ਸਰਕਾਰ ਰਹੀ।
ਭਾਰਤੀ ਜਨਤਾ ਪਾਰਟੀ ਦੀ ਕਦੀ ਸਰਕਾਰ ਇੰਡੀਪੈਂਡੈਂਟ ਨਹੀਂ ਰਹੀ, ਗਠਬੰਧਨ ਚ ਰਹੀ, ਉਦੋਂ ਵਿਕਾਸ ਹੋਇਆ। ਸਾਡੀ ਹਲੇ ਸਰਕਾਰ ਨਹੀਂ ਸੀ, ਅਸੀਂ 14 ਲੱਖ ਉਜਵਲਾ ਯੋਜਨਾ ਦਿੱਤੇ। ਸਾਡੀ ਸਰਕਾਰ ਨਹੀਂ ਸੀ, 2 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਘਰ ਬਣਾਉਣ ਲਈ ਦੇਤੇ। ਸਾਡੀ ਸਰਕਾਰ ਨਹੀਂ ਸੀ, 50 ਲੱਖ ਲੋਕਾਂ ਦੇ ਆਯੁਸ਼ਮਾਨ 5 ਲੱਖ ਦੇ ਬੀਮੇ ਵਾਲੇ ਕਾਰਡ ਬਣੇ ਹੈ ਔਰ 18 ਲੱਖ ਲੋਕਾਂ ਨੇ ਫਾਇਦਾ ਲਿੱਤਾ ਹੈ, ਜਿਹਦੇ ਤੋਂ 4 ਲੱਖ ਲੋਕਾਂ ਨੇ 5 ਲੱਖ ਤੋਂ ਜ਼ਿਆਦਾ ਦੇ ਫਾਇਦੇ ਲਿੱਤੇ। ਸਾਡੀ ਸਰਕਾਰ ਨਹੀਂ ਹੈ, ਸਵੱਛ ਭਾਰਤ ਦੇ ਅਧੀਨ ਅਸੀਂ ਹਜ਼ਾਰਾਂ ਸ਼ੌਚਾਲੇ ਬਣਾਤੇ। ਸਾਡੀ ਸਰਕਾਰ ਨਹੀਂ ਹੈ, ਹਰ ਪਾਸੇ ਰੋਡ ਨੈਟਵਰਕ ਹੈ। ਨਕੋਦਰ ਤੋਂ ਇੱਥੋਂ ਦੀ ਮੋਗੇ ਜਾਣਾ ਹੁੰਦਾ ਸੀ, 2 ਘੰਟੇ ਲੱਗਦੇ ਸੀ, ਅੱਜ 40 ਮਿੰਟਾਂ 'ਚ ਪਹੁੰਚ ਰਹੇ ਹਾਂ। ਇੱਥੋਂ ਦੀ ਦਿੱਲੀ ਜਾਣਾ, ਜੰਮੂ ਜਾਣਾ ਹੁੰਦਾ ਸੀ, 5-7 ਘੰਟੇ ਲੱਗਦੇ ਸੀ, ਅੱਜ ਤੁਸੀਂ 4 ਘੰਟਿਆਂ 'ਚ ਪਹੁੰਚ ਰਹੇ ਹੋ। ਔਰ ਸਭ ਤੋਂ ਵੱਡਾ ਇੱਕ ਪ੍ਰੋਜੈਕਟ ਭਾਰਤਮਾਲਾ ਪ੍ਰੋਜੈਕਟ, ਜਿਹਦੇ 'ਚ ਅਸੀਂ 3 ਤੋਂ 4 ਘੰਟਿਆਂ 'ਚ ਦਿੱਲੀ, 2.5 ਘੰਟਿਆਂ ਦੇ 2 ਤੋਂ 2.5 ਘੰਟਿਆਂ 'ਚ ਜੰਮੂ, ਹਰ ਰਸਤਾ, ਹਰ ਮੰਜ਼ਿਲ ਜਿਹੜੀ ਦੂਰ ਸੀ ਉਹਨੂੰ ਨੇੜੇ ਕਰਨ ਦਾ ਕੰਮ ਸਾਡੀ ਸਰਕਾਰ ਨੇ ਕੀਤਾ। ਜਿਹੜਾ ਕੰਮ ਅਸੰਭਵ ਸੀ ਉਹਨੂੰ ਸੰਭਵ ਕਰਨ ਦਾ ਕੰਮ ਵਪਾਰੀਆਂ ਦੇ ਲਈ। ਅੱਜ ਤੁਸੀਂ ਦੇਖੋ ਕਿਸਾਨਾਂ ਦੀ ਹਰ ਪੱਖੋਂ ਤਰੱਕੀ ਕੀਤੀ ਜਾ ਰਹੀ ਹੈ, ਉਹਨਾਂ ਦੀ ਐਮਐਸਪੀਆਂ ਵਧਾਈਆਂ ਜਾ ਰਹੀਆਂ, ਉਹਨਾਂ ਨੂੰ ਜਿਹੜਾ ਕਿਸਾਨ ਫਸਲ ਬੀਮਾ ਯੋਜਨਾ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾ ਰਹੀ ਹੈ, ਸਾਡੇ ਬਜ਼ੁਰਗਾਂ ਦੇ ਲਈ ਕੀਤਾ ਜਾ ਰਿਹਾ, ਕਿਉਂਕਿ ਅਸੀਂ ਗੱਲਾਂ ਕਰਨ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਕਰਕੇ ਦਿਖਾਣੇ ਔਰ ਕਰਨ ਲਈ ਆਏ ਔਰ ਕਰਾਂਗੇ। ਇਹ ਸਾਡਾ ਏਜੰਡਾ ਹੈ। ਔਰ ਇੱਕ ਜਿਹੜਾ ਮਹੱਤਵਪੂਰਨ ਕੰਮ ਜਿਹੜਾ ਸਾਡੇ ਪੰਜਾਬ ਨੂੰ ਚਾਹੀਦਾ ਪੰਜਾਬ ਦੀ ਤਰੱਕੀ ਦੇ ਲਈ, ਦੇਖੋ ਸਰਕਾਰਾਂ ਕੋਈ ਵੀ ਹੋਣ, ਲਾਅ ਐਂਡ ਆਰਡਰ, ਜੇ ਪੰਜਾਬ ਦੀ ਤਰੱਕੀ ਚਾਹੁੰਦੇ ਆ, ਪੰਜਾਬ ਨੇ 84 ਚ ਅੱਤਵਾਦ ਝੇਲਿਆ, ਇੰਡਸਟਰੀ ਚਲੇ ਗਈ, ਅੱਜ ਵੀ ਸਾਇਲੈਂਟ ਆਤੰਕਵਾਦ ਹੈ। ਅੱਜ ਵਪਾਰੀਆਂ ਕੋਲੋਂ ਫਿਰੌਤੀਆਂ, ਗੈਂਗਸਟਰਾਂ ਦੀਆਂ ਗੋਲੀਆਂ, ਗਲੀ ਗਲੀ 'ਚ ਨਸ਼ਾ, ਮਹਿਲਾਵਾਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ, 18-18 ਸਾਲ ਦੀਆਂ ਕੁੜੀਆਂ ਨੂੰ ਜਿੰਦਾ ਜਾਲ ਕੇ ਮਾਰ ਦਿੱਤਾ ਜਾ ਰਿਹਾ ਹੈ। ਉਹ ਇੱਕ ਬਹੁਤ ਵੱਡਾ ਕਾਰਨ ਹੈ। ਜੇਕਰ ਕਾਨੂੰਨ ਵਿਵਸਥਾ ਠੀਕ ਨਹੀਂ ਹੋਏਗੀ ਤਾਂ ਪੰਜਾਬ ਜਿਹੜਾ ਹੈ ਅੱਗੇ ਵਧ ਨਹੀਂ ਸਕਦਾ। ਉਹਦੇ ਲਈ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਾਂਗਾ, ਜਲੰਧਰ ਦੇ ਵਿੱਚ ਐਮਪੀ ਸਾਹਿਬ ਨੂੰ ਕਹਾਂਗਾ, ਬੋਰਡਾਂ ਚੋਂ ਬਾਹਰ ਨਿਕਲੋ, ਸਰਕਾਰੀ ਵਿਵਸਥਾ ਨੂੰ ਠੀਕ ਕਰਾਓ, ਕਾਨੂੰਨ ਵਿਵਸਥਾ ਨੂੰ ਠੀਕ ਕਰਾਓ। ਤੁਸੀਂ ਕਾਨੂੰਨ ਵਿਵਸਥਾ ਠੀਕ ਕਰੋ, ਵਪਾਰੀਆਂ ਨੇ ਵਪਾਰ ਕਰਨ ਲਈ ਆ ਜਾਣਾ, ਜਿਹੜੇ ਰੋਜ਼ਗਾਰ ਲੱਭਣ ਵਾਲੇ ਉਹਨਾਂ ਨੂੰ ਰੋਜ਼ਗਾਰ ਮਿਲ ਜਾਣਾ, ਨੌਜਵਾਨਾਂ ਨੇ ਮਹਿਫੂਜ਼ ਹੋ ਕੇ ਸੜਕਾਂ ਤੇ ਘੁੰਮਣਾ, ਮਹਿਲਾਵਾਂ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਾ, ਕਿਸਾਨਾਂ ਨੇ ਕਿਸਾਨੀ ਕਰਨਾ ਸ਼ੁਰੂ ਕਰ ਦੇਣਾ। ਇਸ ਲਈ ਪੰਜਾਬ ਦੀ ਤਰੱਕੀ ਲਈ ਮੈਂ ਤੁਹਾਡੇ ਮਾਧਿਅਮ ਤੋਂ, ਕਿਉਂਕਿ jagbani ਉਹ ਪਰਿਵਾਰ ਹੈ ਜਿਸ ਨੇ ਆਤੰਕਵਾਦ ਦਾ ਸਾੜਾ ਆਪਣੇ ਪਿੰਡੇ ਤੇ ਝੱਲਿਆ, ਇਹਨਾਂ ਦੇ ਸੈਂਕੜੋ ਪੱਤਰਕਾਰਾਂ ਨੂੰ ਮਾਰ ਦਿੱਤਾ ਗਿਆ, ਉਸ ਦੇ ਵਿੱਚ ਪੰਜਾਬ ਦੀ ਤਰੱਕੀ ਨਹੀਂ ਹੋਈ। ਉਹੀ ਮਾਹੌਲ ਬਣਦਾ ਜਾ ਰਿਹਾ ਵਪਾਰੀਆਂ ਦੇ ਲਈ। ਅੱਜ ਪੰਜਾਬ 'ਚ ਲਾਅ ਐਂਡ ਆਰਡਰ ਬਹੁਤ ਜ਼ਰੂਰੀ ਹੈ। ਜੇ ਲਾਅ ਐਂਡ ਆਰਡਰ ਨਹੀਂ ਠੀਕ ਹੋਏਗਾ ਤੇ ਜਿਹੜੀ ਮਰਜ਼ੀ ਜੋ ਮਰਜ਼ੀ ਵਿਵਸਥਾ ਆ ਜਾਏ, ਕੁਝ ਨਹੀਂ ਹੋ ਪਾਏਗਾ। ਮੈਂ ਤੁਹਾਡੇ ਮਾਧਿਅਮ ਤੋਂ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਾ ਹਾਂ ਕਿ ਸਾਨੂੰ Vande Bharat ਦਿੱਤੀ ਹੈ, ਅਸ਼ਵਨੀ ਵੈਸ਼ਨੋ ਜੀ ਦਾ, ਔਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਠੀਕ ਕਰੋ।